ਪਹਿਲਾਂ ਤੇ ਮੈਂ ਜਿਹੜੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਮੁੱਖ ਮੰਤਰੀ ਪੰਜਾਬ ਦੇ, ਸੰਦੀਪ ਪਾਠਕ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ, ਸਥਾਨਕ ਸਰਕਾਰਾਂ ਦੇ ਮੰਤਰੀ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਸੌਂਪੀ ਹੈ। ਸੋ ਮੈਂ ਲਈ ਜਿਹੜਾ ਕੰਮ ਹੋਊਗਾ ਇਮਾਨਦਾਰੀ ਦੇ ਨਾਲ ਉਹ ਕਰਾਂਗਾ ਔਰ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਹੱਲ ਕੀਤਾ ਜਾਊਗਾ। ਸਭ ਤੋਂ ਪਹਿਲਾਂ ਤੇ ਮੈਂ ਇਸ ਕੁਰਸੀ ਤੇ ਬੈਠਾ ਵਾਂ ਤੇ ਮੈਨੂੰ ਸਾਰਾ ਕੁਝ ਸਮਝ ਕੇ ਤੇ ਵਿਚਾਰ ਕੇ ਔਰ ਬੜਾ ਹੀ ਟਰਾਂਸਪੇਰੈਂਸੀ ਨਾਲ, ਇਮਾਨਦਾਰੀ ਦੇ ਨਾਲ ਇਹ ਮੈਂ ਕੰਮ ਜਿਹੜਾ ਇਹ
ਸਰ, ਜੇ ਆਪਾਂ ਗੱਲ ਕਰੀਏ ਪਿਛਲੇ 2 ਸਾਲਾਂ ਤੋਂ ਜਦੋਂ ਕਿ ਕੋਈ ਕਹਿ ਲਓ ਕਿ
ਮੇਰਾ ਤਕਰੀਬਨ 99% ਜਿਹੜਾ ਸਮਾਂ ਉੱਥੇ ਹੀ ਮੈਂ ਗੁਜ਼ਾਰਦਾ। ਇਹ ਹਲਕਾ ਅਲੱਗ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਆਏ ਆ। ਸੋ ਮੈਂ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਸਾਡੇ ਜਿਹੜੇ ਗੁਰਪਾਲ ਇੰਡੀਅਨ ਜੀ, ਉਹਨਾਂ ਨੇ 2 ਸਾਲ ਜਿਹੜਾ 3 ਸਾਲ ਇੱਥੇ ਲਾਏ ਨੇ ਤੇ ਮੈਂ ਸਮਝਦਾ ਕਿ
ਉਪਲਬਧੀ ਕੀ ਹੋਈ ਹੈ? ਉਪਲਬਧੀ ਕੀ ਕੀਤੀ ਹੈ?
ਗਈ, ਹੁਣ ਦੋ ਹਲਕਿਆਂ ਦੀ ਜ਼ਿੰਮੇਵਾਰੀ ਹੋ ਗਈ ਲਗਭਗ ਤੁਹਾਡੇ ਤੋਂ, ਤਾਂ ਮੁਕਾਬਲੇਬਾਜ਼ ਵੀ ਵੱਡੇ ਨੇ, ਕਿਸ ਤਰ੍ਹਾਂ ਸਾਰਾ?
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ ਵੀ ਦੋ ਹਲਕੇ ਦੀ ਜ਼ਿੰਮੇਵਾਰੀ, ਮੈਨੂੰ ਇੱਥੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਔਰ ਉੱਥੇ ਮੈਂ ਹਲਕਾ ਇੰਚਾਰਜ ਹਾਂ, ਪਰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ, ਜਿੱਥੇ ਵੀ ਮੇਰੀ ਜ਼ਰੂਰਤ ਪਏਗੀ, ਜੋ ਮੇਰੇ ਤਾਈਂ ਮੈਂ ਇੱਕ ਵੱਡਾ ਹੋਣ ਦੇ ਨਾਤੇ, ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਮੁੱਠ ਕਰਕੇ ਤੇ ਜਿਹੜਾ ਇੱਥੇ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰੂੰਗਾ। ਸੋ ਇੱਥੇ ਮੈਂ ਹਲਕਾ ਇੰਚਾਰਜ ਨਹੀਂ ਆ ਜਾਂ ਮੇਰੀ ਕੋਈ ਉਹ ਜ਼ਿੰਮੇਵਾਰੀ ਨਹੀਂ, ਇੱਕ ਮੈਂ ਆਫਿਸ ਦੇ ਵਿੱਚ ਇੱਥੇ ਬੈਠਣਾ ਤੇ ਜਿਹੜੇ ਸਾਰੇ ਸਾਡੇ ਵੀਰ ਨੇ, ਜਿਸ ਤਰ੍ਹਾਂ ਮੇਰੀ ਟੀਮ ਸੁਲਤਾਨਪੁਰ ਲੋਧੀ ਦੇ ਵਿੱਚ ਜਿੰਨੇ ਮੇਰੇ ਛੋਟੇ ਭਰਾਵਾਂ ਵਾਂਗੂ ਮੇਰਾ ਇੱਕ ਪਿਆਰ ਹੈ, ਮੇਰਾ ਸਤਿਕਾਰ ਕਰਦੇ ਨੇ, ਇੱਥੇ ਵੀ ਬੜੇ ਵਧੀਆ ਨੇ ਵਲੰਟੀਅਰ ਸਾਰੇ, ਮੈਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਹਰ ਤਰ੍ਹਾਂ ਨਾਲ ਖੜਾ ਵਾਂ। ਤੇ ਬਾਕੀ ਇਹ ਤੁਸੀਂ ਸੱਚ ਕਿਹਾ ਕਿ ਜਿਹੜਾ ਇੱਥੇ 25 ਸਾਲ ਤੋਂ ਕਾਬਜ ਹੈ ਤੇ ਮੈਂ ਇੱਥੇ 6ਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ, 6ਵੀਂ ਤੋਂ ਲੈ ਕੇ 11ਵੀਂ ਤੱਕ ਪੜ੍ਹਦਾ ਸੀ ਤੇ ਜਿਹੜਾ ਜਦੋਂ ਦਾ ਇਹ ਇਨਸਾਨ ਇੱਥੇ ਆਇਆ, ਇਹਨੇ ਕਪੂਰਥਲੇ ਨੂੰ ਬਰਬਾਦ ਕਰਕੇ ਰੱਖ ਦਿੱਤਾ। ਕੋਈ ਵੀ ਮੈਂ ਦੇਖਦਾ ਕਿ ਨਸ਼ੇ ਦੇ ਅੱਡੇ ਥਾਂ ਥਾਂ ਤੇ ਬਣ ਗਏ, ਜਿਹੜੇ ਅੱਜ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਤਬਾਹ ਕਰਨ ਦੇ ਉੱਤੇ ਨਿਸ਼ਚਿਤ ਹੈ, ਨਿਸ਼ਚਿਤ ਹੈ ਤਬਾਹ ਕਰਨਾ ਉਹਨਾਂ ਦਾ। ਔਰ ਹੋਰ ਕੋਈ ਵੀ ਇੱਕ ਕੰਮ ਨਹੀਂ ਗਿਣਾ ਸਕਦਾ ਕੋਈ ਕਿ ਮੈਂ ਇਸ
ਕਮੀ ਕਿੱਥੇ ਰਹੀ ਹੈ? ਪਾਰਟੀ ਤੇ ਕਮੀ ਰਹੀ ਕਿ ਜਿਹੜਾ ਕਿ ਹਲਕਾ ਇੰਚਾਰਜ ਨਾ ਲਗਾ ਕੇ ਚਲੋ ਕਿ ਵਾਰਸ ਛੱਡ ਕੇ ਵੀ ਕਪੂਰਥਲੇ ਨੂੰ ਪਿੱਛੇ ਕੀਤਾ ਵਾ?
ਮੈਂ ਪਹਿਲੇ 25 ਸਾਲਾਂ ਦੀ ਗੱਲ ਕਰ ਰਿਹਾ, ਮੈਂ 2-3 ਸਾਲਾਂ ਦੀ ਨਹੀਂ ਗੱਲ ਕਰ ਰਿਹਾ। ਤੇ ਹਲਕਾ ਇੰਚਾਰਜ ਜਿਹੜਾ ਲਾਇਆ ਸੀਗਾ, ਉਹਦੀ ਅਚਾਨਕ ਉਹ ਪਰਮਾਤਮਾ ਵੱਲੋਂ ਹੀ ਸੀਗਾ ਕਿ ਉਹਨਾਂ ਦੀ ਡੈਥ ਹੋ ਗਈ ਹੈ। ਤੇ ਮੈਂ ਰਿਕੁਐਸਟ ਵੀ ਕੀਤੀ ਹੈ, ਮੈਂ ਆਪਣੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਥੇ ਹਲਕਾ ਇੰਚਾਰਜ ਲਾ ਕੇ ਤੇ ਟੀਮ ਨੂੰ ਜਿਹੜਾ ਸਟਰੋਂਗ ਕੀਤਾ ਜਾਵੇ। ਇਹ ਕਮੀ ਨਹੀਂ ਹੈ ਕਿ ਲਾਇਆ ਨਹੀਂ ਹੈ, ਡੈਥ ਹੋ ਗਈ ਹੈ, ਫਿਰ ਪਾਰਟੀ ਨੂੰ ਡਿਸਾਈਡ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਸਕਦਾ।
ਚੀਮਾ ਸਾਹਿਬ, ਹੁਣ ਕੀ ਤੁਹਾਡੀ ਜਿਹੜੀ ਪ੍ਰਾਥਮਿਕਤਾ ਰਹੂਗੀ ਕਿ ਕਿਹੜੇ ਕੰਮਾਂ ਤੋਂ ਆਪਾਂ ਸ਼ੁਰੂਆਤ ਕਰਨੀ ਹੈ? ਕਿਉਂਕਿ ਕੁਝ ਕੰਮ ਚੱਲਦੇ ਵੀ ਪਏ ਨੇ ਤੇ ਤੁਹਾਡੀ ਵੀ ਸੋਚ ਹੋਊਗੀ ਕਿ ਇਹਨਾਂ ਕੰਮਾਂ ਤੋਂ ਸ਼ੁਰੂਆਤ ਹੋਊਗੀ।
ਦੇਖੋ, ਜਿਹੜੇ ਚੱਲਦੇ ਪਏ ਨੇ ਉਹਨਾਂ ਤੇ ਪੂਰੀ ਨਿਗਾਹ ਰੱਖ ਕੇ ਉਹਨੂੰ ਇਹ ਦੇਖਣਾ ਪਊਗਾ ਕਿ ਕਿਸ ਤਰ੍ਹਾਂ ਇਮਾਨਦਾਰੀ ਨਾਲ ਹੋ ਰਹੇ ਨੇ, ਸਹੀ ਤਰੀਕੇ ਨਾਲ ਹੋ ਰਹੇ, ਉਹਦੇ 'ਚ ਤੇ ਕਿਤੇ ਕਰਪਸ਼ਨ ਤੇ ਨਹੀਂ ਇਨਵੋਲਵ, ਕੋਈ ਗਲਤ ਤੇ ਨਹੀਂ ਹੋ ਰਿਹਾ, ਉਹ ਸਾਰਾ ਕੁਝ ਚੈੱਕ ਕਰੂੰਗਾ ਮੈਂ। ਔਰ ਇੱਕ ਗੱਲ ਤੇ ਨਿਸ਼ਚਿਤ ਹੈ ਕਿ ਕਰਪਸ਼ਨ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇੱਥੇ। ਔਰ ਜਿਹੜੇ ਉਹ ਤੇ ਸਰਕਾਰ ਦੀ ਸਾਡੀ ਹੈ ਜਿਹੜੀ ਉਹ ਪਾਲਿਸੀ ਹੈ, ਨਸ਼ਿਆਂ ਔਰ ਕਰਪਸ਼ਨ ਦੇ ਖਿਲਾਫ ਜਿਹੜਾ ਇੱਕ ਜੰਗ ਵਿੱਢੀ ਹੈ। ਤੇ ਇੱਥੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਕਿਸਮ ਦੀ ਕਰਪਸ਼ਨ ਜਿਹੜੀ ਹੈ, ਹੇਰਾ ਫੇਰੀਆਂ, ਉਹ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਚੀਮਾ ਸਾਹਿਬ, ਇੱਥੇ ਜਿਹੜੇ ਪਾਰਟੀ ਦੇ ਕਹਿੰਦੇ ਕਿ ਮੋਤੀ ਖਿੱਲਰੇ ਪਏ ਆ, ਉਹਨਾਂ ਨੂੰ ਮਾਲਾ 'ਚ ਪਰੋਣਾ ਇਹ ਚੁਣੌਤੀ ਆ ਤੁਹਾਡੇ ਲਈ।
ਚਲੋ, ਪਰਮਾਤਮਾ ਮਿਹਰ ਕਰੇ, ਕੁਝ ਟਾਈਮ ਦੇ ਵਿੱਚ ਤੁਹਾਨੂੰ ਬੜੀ ਸੋਹਣੀ ਮਾਲਾ ਬਣਾ ਕੇ ਦਿਆਂਗੇ। ਇਹ ਜਿਹੜੀ ਹੈ, ਕਿਉਂਕਿ ਮੈਂ ਇਹਨਾਂ ਸਾਰਿਆਂ ਤੋਂ ਸੀਨੀਅਰ ਹਾਂ ਤੇ ਇਹਨਾਂ ਨੂੰ ਮੈਂ ਡਾਂਟ ਡੂੰਟ ਵੀ ਸਕਦਾ ਤੇ ਇਹਨਾਂ ਨੂੰ ਪਿਆਰ ਵੀ ਕਰ ਸਕਦਾ। ਦੋਨੇ ਤਰੀਕਿਆਂ ਦੇ ਨਾਲ ਇਹਨਾਂ ਨੂੰ ਛੋਟੇ ਭਰਾਵਾਂ ਵਾਂਗੂ ਸਮਝਾ ਕੇ ਇੱਕ ਟੀਮ ਜਿਹੜੀ ਹੈ, ਕਿਉਂਕਿ ਮੈਂ ਤੇ ਖਿਡਾਰੀ ਰਿਹਾ ਵਾਂ, ਮੈਨੂੰ ਪਤਾ ਹੈ ਕਿ ਜਦੋਂ ਵੱਖਰੇ ਵੱਖਰੇ ਜਿਹੜੇ ਆ ਖੇਡਣਾ ਸ਼ੁਰੂ ਕਰ ਦੇਣ ਤੇ ਕਦੇ ਜਿੱਤ ਨਹੀਂ ਹਾਸਲ ਹੁੰਦੀ। ਇਹ ਜਿੱਤ ਜਿਹੜੀ ਹੈ ਹਮੇਸ਼ਾ ਟੀਮ ਗੇਮ ਦੀ ਹੁੰਦੀ ਹੈ। ਮਿਲ ਕੇ ਚੱਲਣਗੇ ਤੇ ਜਦੋਂ ਗੋਲਡ ਮੈਡਲ ਮਿਲਣਾ, ਸਾਰੀ ਟੀਮ ਨੂੰ ਮਿਲਣਾ, ਤੇ ਜੇ ਵੱਖਰੇ ਵੱਖਰੇ ਚੱਲਣਗੇ ਤੇ ਹਾਰ ਜਾਣਗੇ, ਮਿਲਣਾ ਕਿਸੇ ਨੂੰ ਵੀ ਕੱਖ ਨਹੀਂ ਹੈ ਸਾਰੇ।
ਇੱਥੇ ਵੀ
ਖਿਡਾਰੀਆਂ ਦਾ ਸ਼ਹਿਰ ਇੱਥੇ।
ਇੱਥੇ ਵੀ ਖੇਡਾਂ ਦਾ ਅਲਖ ਜਗਾਉਂਗੇ, ਅਲਖ ਜਗਾਉਂਗੇ ਖੇਡਾਂ ਦੀ ਜਿੱਦਾਂ
ਬਿਲਕੁਲ, ਇੱਥੇ ਦੂਜੀ ਖੇਡ ਜਿਹੜੀ ਤੁਸੀਂ ਕਹਿ ਰਹੇ ਹੋ ਤੇ ਵੱਡੇ ਵੱਡੇ ਖਿਡਾਰੀ ਢਾਏ ਆ, ਜ਼ਿੰਦਗੀ ਦੇ ਵਿੱਚ ਹਾਰਾਂ ਵੀ ਦੇਖੀਆਂ, ਜਿੱਤਾਂ ਵੀ ਦੇਖੀਆਂ, ਘਬਰਾਉਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ। ਤੇ ਬਾਕੀ ਜਿਹੜਾ ਅਸੀਂ ਜਿਹੜੇ ਇੱਥੇ ਅੱਡੇ ਬਣੇ ਸੀਗੇ 25 ਸਾਲ ਦੇ ਵਿੱਚ, ਨਸ਼ਿਆਂ ਦੇ ਅੱਡੇ ਸਥਾਪਿਤ ਕੀਤੇ, ਸ਼ਾਬਾਸ਼ੇ ਦੇ ਦੇ ਕੇ, ਹੱਲਾਸ਼ੇਰੀਆਂ ਦੇ ਦੇ ਕੇ, ਜਿਨ੍ਹਾਂ ਨੇ ਲੋਕਾਂ ਦੇ ਹਜ਼ਾਰਾਂ ਬੱਚੇ ਮਾਰ ਦਿੱਤੇ ਔਰ ਘਰ ਤਬਾਹ ਕਰ ਦਿੱਤੇ, ਫਾਈਨੈਂਸ਼ੀਅਲੀ ਜਿਹੜੀ ਹੈ ਉਹਨਾਂ ਦੀ ਇੱਜ਼ਤ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਹੈ, ਤੇ ਆਪਣੇ ਆਪ ਨੂੰ ਵੱਡੇ ਵੱਡੇ ਲੀਡਰ ਕਹਾਉਂਦੇ ਨੇ। ਉਹ ਸਾਰਾ ਸਰਕਾਰ ਦੀ ਪਾਲਿਸੀ ਹੈ, ਬੁਲਡੋਜ਼ਰ ਫਿਰੂਗਾ ਉਹਨਾਂ ਤੇ, ਉਹਨਾਂ ਨੂੰ ਖਤਮ ਕੀਤਾ ਜਾਊਗਾ ਤਾਂ ਕਿ ਲੋਕ ਜਿਹੜੇ ਨੇ ਸੁੱਖ ਦਾ ਸਾਹ ਲੈਣ, ਲੋਕਾਂ ਨੂੰ ਜਿਹੜਾ ਹੈ ਉਹ ਕਿਤੇ ਉਹ ਸ਼ਾਂਤੀ ਨਾਲ ਰਹਿ ਸਕਣ। ਜਿਹੜੀ ਸ਼ਾਂਤੀ ਜਿਹੜੀ ਹੈ ਭੰਗ ਕੀਤੀ ਹੈ ਲੋਕਾਂ ਦੀ, ਘਰਾਂ ਦੇ ਵਿੱਚ ਇੱਕ ਜਿਹੜਾ ਉਹ ਨਸ਼ਾ ਕਰਨ ਲੱਗ ਜਾ, ਸਾਰੇ ਹੀ ਹਾਸਾ ਗੁੰਮ ਹੋ ਜਾਂਦਾ ਉਹਨਾਂ ਪਰਿਵਾਰਾਂ ਦੇ ਚਿਹਰਿਆਂ ਤੋਂ। ਸੋ ਹਾਸੇ ਵਾਪਸ ਲਿਆਵਾਂਗੇ। ਸਰਕਾਰ ਵੀ ਸਖਤ ਹੈ ਤੇ ਇਸ ਮਾਮਲੇ ਦੇ ਵਿੱਚ ਮੈਂ ਵੀ ਸਖਤ ਹਾਂ ਬਹੁਤ ਜ਼ਿਆਦਾ। ਨਾ ਤੇ ਨਸ਼ਾ ਬਰਦਾਸ਼ਤ ਕੀਤਾ ਜਾਊਗਾ। ਜਿੰਨੀ ਯੂਥ ਹੈ ਕੁਰਾਹੇ ਪਈ ਹੈ, ਉਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ।